ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਨਵਾਂ ਸਾਲ ਚੜ੍ਹਿਆ, ਸਾਰਿਆਂ ਲਈ ਨਵਾਂ ਸਾਲ ਚੰਗਾ ਹੀ ਹੋਵੇ ਤੇ ਸਾਰਿਆਂ ਦੇ ਘਰੇ ਖੁਸ਼ੀਆਂ ਹੋਣ, ਕਿਉਂਕਿ ਜਦੋਂ ਨਵਾਂ ਸਾਲ ਚੜ੍ਹਦਾ ਤਾਂ ਕਹਿੰਦੇ ਵੀ ਇੱਕ ਵੱਖਰਾ ਜਿਹਾ ਦਿਨ ਹੁੰਦਾ, ਵੱਖਰਾ ਦਿਨ ਹੀ ਅੱਜ। ਸਾਰੇ ਕੋਈ ਜਿਵੇਂ ਜਿਵੇਂ ਜਿਹੜੇ ਜਿਹੜੇ ਜਿਹੜਾ ਕਿਵੇਂ ਕੰਮ ਕਰਦਾ ਅਗਲਾ ਹਰੇਕ ਚੀਜ਼ ਦਾ ਉਹਦਾ ਸਤਿਕਾਰ ਕਰਦਾ। ਆਪਾਂ ਵੀ ਪਹਿਲਾਂ ਜਾਵਾਂਗੇ ਖੇਤ ਹੁਣ ਆਪਣੇ, ਤੇ ਉਸ ਤੋਂ ਬਾਅਦ ਜਾਣਾ ਆਪਾਂ ਤਖਤ 'ਤੇ ਜਾਵਾਂਗੇ ਤਲਵੰਡੀ ਸਾਬੋ ਮੱਥਾ ਟੇਕਣ। ਵੈਸੇ ਵੀ ਆਪਾਂ ਮਹੀਨੇ ਦੇ ਵਿੱਚ ਤਿੰਨ ਚਾਰ ਵਾਰ ਉੱਥੇ, ਦੋ ਤਿੰਨ ਵਾਰ ਤਾਂ ਪੱਕਾ ਹੀ ਆਪਾਂ ਜਾਣਾ ਹੀ ਜਾਣਾ ਗਾ ਇੱਕ ਮਹੀਨੇ ਦੇ ਵਿੱਚ। ਤੇ ਅੱਜ ਵੀ ਉੱਥੇ ਮੱਥਾ ਟੇਕਣ ਜਾ ਰਹੇ ਹਾਂ। ਪਹਿਲਾਂ ਖੇਤ ਜਾਵਾਂਗੇ ਤੇ ਫਿਰ ਜਾਵਾਂਗੇ ਆਪਾਂ ਤਲਵੰਡੀ ਸਾਬੋ। ਜਿਹੜੀ ਚੀਜ਼ ਜਿਹੜਾ ਆਪਾਂ ਕੰਮ ਕਰਦੇ ਹਾਂ ਉਹ ਉਹਦਾ ਇਸ ਦਿਨ ਜ਼ਰੂਰ ਉੱਥੇ ਜ਼ਰੂਰ ਜਾਣਾ ਚਾਹੀਦਾ। ਕੋਈ ਵੀ ਤਾਂ ਕਿਸੇ ਵੀ ਤਰ੍ਹਾਂ ਦਾ ਆਪਾਂ ਕੰਮ ਕਰਦੇ ਹੈਗੇ, ਜਿਵੇਂ ਆਪਾਂ ਹੁਣ ਖੇਤੀ ਕਰਦੇ ਹੈਗੇ, ਸਬਜ਼ੀਆਂ ਲਾਉਂਦੇ ਹੈਗੇ, ਤਾਂ ਫਿਰ ਸਭ ਤੋਂ ਪਹਿਲਾਂ ਹੁਣ ਆਪਾਂ ਖੇਤ ਹੀ ਜਾਵਾਂਗੇ ਤੇ ਉਸ ਤੋਂ ਬਾਅਦ ਖੇਤ ਇੱਕ ਵਾਰੀ ਜਾਣਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਫਿਰ ਤਲਵੰਡੀ ਸਾਬੋ। ਉੱਥੋਂ ਸਿੱਧੀ ਖੇਤੋਂ ਬਾਅਦ ਤਲਵੰਡੀ ਸਾਬੋ ਜਾਵਾਂਗੇ ਮੱਥਾ ਟੇਕਣ ਵਾਸਤੇ, ਕਿਉਂਕਿ ਜਿਹੜੀ ਚੀਜ਼ਾਂ ਆਪਾਂ ਨਵੇਂ ਸਾਲ ਦੇ ਉੱਤੇ ਕਹਿੰਦੇ ਜਿਹੜਾ ਕੰਮ ਕਰੀਏ ਫਿਰ ਉਹ ਆਪਾਂ ਸਾਰਾ ਸਾਲ ਹੀ ਕਰਦੇ ਰਹਿੰਦੇ ਹਾਂ। ਇਹ ਸਾਰਿਆਂ ਦੇ ਵਿਚਾਰ ਨੇ ਆਪਣਿਆਂ ਦੇ, ਤੇ ਤਾਂ ਕਰਕੇ ਫਿਰ ਉਹ ਸ਼ੁਰੂ ਤੋਂ ਵਿਚਾਰਧਾਰਾ ਬਣੀ ਆ ਰਹੀ ਹੈ। ਤੇ ਬਾਕੀ ਆਪਾਂ ਬੇਬੇ ਨੂੰ ਪੁੱਛਦੇ ਹਾਂ, ਬੇਬੇ ਕੀ ਕਹਿੰਦੀ ਹੈ। ਵਿਚਾਰਧਾਰਾ ਹੈ ਵੀ ਜਿਹੜਾ ਕੰਮ ਆਪਾਂ ਕਰਦੇ ਉੱਥੇ ਜਾਣਾ ਜ਼ਰੂਰੀ ਹੈ।
ਹੋਰ।
ਤੇ ਅੱਜ ਬੀਬੀ ਕਹਿੰਦੀ ਸਭ ਤੋਂ ਪਹਿਲਾਂ ਖੇਤ ਖੇਤ ਆਪਣੇ ਨਾਲੇ ਉਹ ਉਹਨਾਂ ਨੂੰ ਗੁੜ ਗੜ ਪਾਇਆ, ਥੋੜਾ ਗੁੜ ਪਾ ਕੇ ਦੇ ਦੀ ਮੈਂ ਚੰਗਾ ਕਤੂਰਿਆਂ ਨੂੰ, ਤੇ ਗੁੜ ਪਾ ਕੇ ਉਹਨਾਂ ਨੂੰ ਤੇ ਖੇਤ ਗੇੜਾ ਦੇ ਕੇ ਤੇ ਉਸ ਤੋਂ ਬਾਅਦ ਜਾਊਂਗਾ ਆਵਾਂਗੇ ਤਲਵੰਡੀ ਸਾਬੋ, ਕਿਉਂਕਿ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਜਾਵਾਂਗੇ ਅੱਜ। ਨਾਲੇ ਉੱਥੇ ਅਰਦਾਸ ਬੇਨਤੀ ਕਰਵਾਵਾਂਗੇ ਤੇ ਨਾਲੇ ਉੱਥੇ ਅੱਜ ਦੇਗ ਕਰਵਾ ਕੇ ਆਵਾਂਗੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਚੱਲਦੇ ਹਾਂ ਉੱਥੇ। ਤੇ ਮਾਤਾ ਵਿਚਾਰੀ ਨੇ ਕੀ ਕਰੇ, ਘਰੇ ਨਹੀਂ ਸਰਦਾ ਹੈਗਾ ਥੋੜ੍ਹਾ ਜਿਹਾ, ਡੈਡੀ ਨੂੰ ਤਾਂ ਹੁਣ ਖੇਤ ਲੈ ਕੇ ਚੱਲਦੇ ਹੈਗੇ। ਤੇ ਅੱਜ ਉੱਧਰੋਂ ਦੂਜੇ ਉੱਥੋਂ ਵਾਲੀ ਮੰਮੀ ਵੀ ਨਾਲ ਜਾਊਗੀ, ਉਹਨੇ ਵੀ ਮੱਥਾ ਟੇਕਣ ਜਾਣਾ ਗਾ, ਉੱਥੋਂ ਵਾਲੀ ਮੰਮੀ ਨੂੰ ਵੀ ਨਾਲ ਲੈ ਕੇ ਚੱਲਾਂਗੇ। ਮੰਮੀ ਕਹਿੰਦੀ ਤੁਸੀਂ ਜਾਇਓ ਚੱਲ, ਮੇਰਾ ਕਹਿੰਦੀ ਲੋਟ ਨਹੀਂ ਆ ਰਿਹਾ ਘਰੇ। ਹੋਰ ਠੀਕ ਆ ਮਾਂ ਤੂੰ? ਨਵੇਂ ਸਾਲ ਦੀਆਂ ਪਹਿਲਾਂ ਤੈਨੂੰ ਬਹੁਤ ਬਹੁਤ ਵਧਾਈਆਂ।
ਤੈਨੂੰ ਵੀ ਵਾਲੀਆਂ।
ਤੇ ਸੋਨੂੰ ਵੀ ਸਾਰਿਆਂ ਨੂੰ ਬਈ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜਿਹੜੇ ਆਪਾਂ ਨੂੰ ਦੇਖਦੇ ਨੇ ਤੇ ਘਰੇ ਵੀ ਜਦੋਂ ਬੇਬੇ ਬਾਪੂ ਨੂੰ ਮਿਲਣ ਆਉਂਦੇ ਨੇ, ਬੁਲਾਉਂਦੇ ਨੇ। ਕੱਲ੍ਹ ਵੀ ਕੋਈ ਪ- ਪਰਸੋਂ ਵੀ ਕੋਈ ਆਇਆ ਸੀ, ਅਸੀਂ ਮਾਫੀ ਚਾਹੁੰਦੇ ਹਾਂ, ਉਸ ਟਾਈਮ ਅਸੀਂ ਘਰੇ ਹੈ ਹੀ ਨਹੀਂ ਸੀਗੇ, ਹਨਾ ਬੀਬੀ? ਤੇ ਕੋਈ ਉਹਦਾ ਪਿੰਡ ਦੀ ਸੀਗਾ ਕੋਈ ਰਿਸ਼ਤੇਦਾਰ ਕੁੜੀ ਸੀਗੀ, ਹਾਂ, ਉਹ ਫਿਰ ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਤੋਂ ਵੀ ਆਏ ਸੀਗੇ ਘਰੇ, ਤਾਂ ਸਤਿਕਾਰ ਆ ਸਾਰਿਆਂ ਦਾ ਜਿਹੜੇ ਜਿਹੜੇ ਘਰੇ ਆਉਂਦੇ ਹੈਗੇ।
ਕੁੜੀ ਸੀ।
ਤੇ ਹੁਣ ਆਪਾਂ ਲੈ ਕੇ ਬਾਪੂ ਨੂੰ ਚੱਲਦੇ ਹਾਂ ਖੇਤ ਬੰਨੀ, ਹੋ ਕੇ ਤਿਆਰ ਗਿਆ ਮੈਂ ਤੇ ਬਾਪੂ ਖੇਤ ਦਿੰਦੇ ਹਾਂ ਖੇਤ ਦਾ ਗੇੜਾ ਫੇੜਾ। ਨਵਾਂ ਸਾਲ ਹੈ, ਨਵੇਂ ਸਾਲ ਨੂੰ ਹਨਾ ਬਾਪੂ ਜ਼ਰੂਰ ਖੇਤ ਆਉਣਾ ਚਾਹੀਦਾ ਕਹਿੰਦੇ। ਨਵਾਂ ਸਾਲ ਜੋ ਕਿਉਂਕਿ ਨਵੀਂ ਸ਼ੁਰੂਆਤ ਕਰਦੇ ਹਾਂ ਆਪਾਂ ਇੱਕ ਨਵੇਂ ਸਾਲ ਤੋਂ, ਤੇ ਤਾਂ ਕਰਕੇ ਨਵੇਂ ਸਾਲ ਨੂੰ ਖੇਤ ਜ਼ਰੂਰ। ਗੋਭੀ ਤਾਂ ਜਾਂਦੀ ਹੈ ਕੇਰਾਂ ਤਾਂ ਫਕਾਰੇ ਮਾਰਦੀ ਹੈ ਨਾ ਆਪਾਂ ਪੂਰੀ। ਬੀ ਬਹੁਤ ਚੰਗਾ ਇਹ, ਤੇ ਕੁਝ ਵੀ ਨਹੀਂ ਕਰਿਆ ਗੋਭੀ ਦੇ ਵਿੱਚ, ਨਾ ਕੋਈ ਫਰਟੀਲਾਈਜ਼ਰ ਦਿੱਤਾ ਇਹਨੂੰ, ਤੇ ਲਫਦੀ ਤੁਰੀ ਜਾਂਦੀ ਹੈ। ਹੁਣ ਇਹ ਬਸ ਗੁੱਡਣ ਵਾਲੀ ਹੋਈ ਖੜੀ ਹੈਗੀ, ਤੇ ਇਹਨੂੰ ਗੁੱਡਦੇ ਕੱਢਦੇ ਹੈਗੇ ਆਪਾਂ। ਲਾਉਣੇ ਆ ਇੱਧਰ ਵੀ ਝੁੱਟ, ਕਿਉਂਕਿ ਉਹ ਆ ਥੋੜ੍ਹਾ ਜਿਹਾ ਕੰਮ ਉਲਝਿਆ ਪਿਆ ਹੈਗਾ, ਤੇ ਬਸ ਇੱਧਰ ਵੀ ਕਰੀਏ ਆਪਾਂ ਦਿਹਾੜੀ ਗੁੱਡਣ ਗੱਡਣ ਦੀ ਇਹਨੂੰ। ਨਵੇਂ ਸਾਲ ਤੇ ਖੇਤ ਗੇੜਾ ਦੇਣਾ ਲਾਜ਼ਮੀ ਹੁੰਦਾ ਬਸ ਇੱਕ ਤਰ੍ਹਾਂ ਦਾ ਵੀ ਆਉਣੀ ਹੀ ਆਉਣਾ, ਜ਼ਰੂਰੀ ਹੈ, ਕਿਉਂਕਿ ਜਿਹੜਾ ਆਪਾਂ ਕੰਮ ਕਰਦੇ ਹਾਂ। ਇੱਕ ਤਾਂ ਉਹ ਖੜਾ ਡੈਡੀ ਫੁੱਲੋ ਵੱਟ ਲਓ ਆ ਸਾਹਮਣੇ ਖੜਾ। ਹਾਂ, ਇਸ ਰੱਖਣ ਵਿੱਚ ਥੋੜ੍ਹੇ ਟੇਸਟੀ ਵੱਧ ਬਣਦੇ। ਤੇ ਆਪਾਂ ਉਹ ਦੇਖ, ਆਪਾਂ ਉਹ ਕਰਿਆ ਸੀ, ਰਿਜ਼ਲਟ ਦੇਖ ਉਹਦਾ ਪੋਲੀਸਲਫੇਟ ਦਾ। ਤੇ ਆਪਣੀ ਕਣਕ ਦਾ ਵੀ ਆਪਾਂ ਇੱਕ ਐਤਕੀ ਉਹ ਕਰਿਆ ਸੀਗਾ ਵੀ ਪੋਲੀਸਲਫੇਟ ਵਰਤ ਕੇ ਦੇਖਿਆ ਸੀਗਾ। ਇੱਥੇ ਨਾ ਥੋੜ੍ਹੀ ਜਿਹੀ ਆਪਣੇ ਮੈਗਨੀਜ਼ ਦੀ ਕਮੀ ਆਉਣ ਲੱਗ ਗਈ ਸੀ ਵਾਹਣ ਦੇ ਵਿੱਚ, ਤੇ ਪੋਲੀਸਲਫੇਟ ਉਹ ਚੀਜ਼ ਨੂੰ ਦੂਰ ਕਰ ਦਿੰਦਾ, ਤੇ ਬਹੁਤ ਹੱਦ ਤੱਕ ਉਹਨੇ ਵੀ ਕੰਮ ਓਕੇ ਕਰਿਆ ਗਾ। ਮੈਗਨੀਜ਼ ਦੀ ਦਵਾਈ, ਕਿਉਂਕਿ ਆਪਾਂ ਕਈ ਸਾਲ ਤੋਂ ਇੱਥੇ ਉਹ ਕਰਿਆ ਸੀ, ਜਿੱਥੇ ਰਸੀਲੇ ਅੰਗ ਦੇ ਵਾਹਣ ਆ ਉੱਥੇ ਇਹ ਜ਼ਰੂਰ ਹੁੰਦੀ ਹੈ, ਕਮੀ ਆਉਂਦੀ ਹੈਗੀ। ਤੇ ਆਪਾਂ ਇਹਦੇ ਵਿੱਚ ਉਹ ਕਰਤਾ, ਸਿੱਟ ਕੇ ਦੇਖਿਆ ਸੀ, ਤੇ ਇਸ ਵਾਰ ਬਹੁਤ ਹੱਦ ਤੱਕ ਘਾਟ ਪੂਰੀ ਹੋ ਗਈ ਹੈਗੀ ਮੈਗਨੀਜ਼। ਕੋਈ ਕਣਕ ਤੇ ਉਹ ਨਹੀਂ ਕਰੀ, ਕਿਉਂਕਿ ਦੂਜੇ ਚਾਚੇ ਕੇ ਕਰਦੇ ਆ ਦਵਾਈ, ਤੇ ਇੱਥੇ ਹੁਣ ਕਣਕ ਨੂੰ ਘਾਟ ਬਿਲਕੁਲ ਹੀ ਨਹੀਂ ਹੈਗੀ, ਬਹੁਤ ਘੱਟ ਆ, ਬਹੁਤ ਹੱਦ ਤੱਕ ਘੱਟ ਆ। ਤੇ ਨਹੀਂ ਦਵਾਈਆਂ ਇੱਥੇ ਕਣਕਾਂ 'ਤੇ ਲਗਭਗ ਹੋਣ ਲੱਗ ਗਈਆਂ ਸੀ, ਪਰ ਉਹ ਚੀਜ਼ ਨੂੰ ਉਹ ਕਰਤਾ, ਉਹ ਖਤਮ ਹੀ ਹੋ ਗਈ, ਕਣਕ ਬਹੁਤ ਸਹੀ ਹੋ ਗਈ। ਨਾਈਟ੍ਰੋਜਨ ਵੀ ਆਪਾਂ ਇਹ 'ਚ ਬਹੁਤ ਘੱਟ ਪਾਇਆ, ਕਿਉਂਕਿ ਆਪਾਂ ਇਹ ਘਰ ਦੇ ਖਾਣ ਵਾਸਤੇ ਰੱਖਣੀ ਆਪਾਂ ਪਾਇਆ ਹੀ ਨਹੀਂ, ਇੱਕ ਵਾਰੀ ਉਹ ਦਿੱਤਾ ਸੀ। ਤੇ ਵੈਸੇ ਵੀ ਆਪਾਂ ਫਰਟੀਲਾਈਜ਼ਰ ਘੱਟ ਵਰਤਦੇ ਹਾਂ ਜਿੰਨਾ ਹੋ ਸਕੇ, ਕਿਉਂਕਿ ਆਪਾਂ ਆਪਦੇ ਖਾਣੇ ਲਈ ਇੱਕ ਕਿੱਲਾ ਹੀ ਆਪਾਂ ਇਹ ਕਣਕ ਦਾ ਬੀਜਿਆ, ਆਪਦੇ ਖਾਣ ਨੂੰ ਹੀ ਰੱਖਣੀ ਆ, ਤੇ ਫਰਟੀਲਾਈਜ਼ਰ ਜਿੰਨੀ ਵੀ ਨਿਕਲ ਆਈ ਠੀਕ ਆ ਬਸ, ਕਿ ਕਿਉਂਕਿ ਜਿਹੜੇ ਚੀਜ਼ਾਂ ਆਪਾਂ ਖਾਂਦੇ ਹਾਂ ਜ਼ਿਆਦਾਤਰ ਉਹੀ ਆਪਣੇ 'ਤੇ ਲੰਮਾ ਸਮਾਂ ਖਾਂਦੇ ਹਾਂ, ਉਹ ਇਫੈਕਟ ਮਾਰਦੀਆਂ ਨੇ, ਤਾਂ ਹੀ ਕਰਕੇ ਉਹ ਕਰਕੇ ਦੇਖਿਆ। ਬਾਕੀ ਜੋ ਆਪਾਂ ਇਹਦੇ 'ਚ ਪੋਲੀਸਲਫੇਟ ਚੀਜ਼ ਵਰਤੀ ਹੈ, ਤੇ ਉਹ ਤਾਂ ਇੱਕ ਹੋਰ ਵੀ ਹੈ ਚੰਗੀ ਗੱਲ ਹੈ ਵੀ ਉਹ ਕਿਸੇ ਵੀ ਕੈਮੀਕਲ ਨਾਲ ਰਿਐਕਟ ਨਹੀਂ ਕਰਦੇ ਉਹਨੂੰ, ਉਹ ਸਿੱਧੇ ਹੀ ਬਸ ਇੱਦਾਂ ਹੀ ਖਾਨਾਂ 'ਚੋਂ ਨਿਕਲਦਾ, ਤੇ ਬਸ ਇੱਦਾਂ ਹੀ ਸਿੱਧੇ ਹੈ ਤਾਂ ਫਰਟੀਲਾਈਜ਼ਰ ਹੀ ਆ ਉਹ ਗੱਲ ਕਰ, ਇੱਦਾਂ ਹੀ ਬਸ ਵੀ ਵਾਹਣ ਦੇ ਵਿੱਚ ਸੁੱਟ ਦਿੰਦੇ ਆਪਾਂ, ਤਾਕਤ ਵਾਹਣ ਨੂੰ ਪੂਰੀ ਫੁੱਲ ਦਿੰਦਾ ਗਾ। ਤੇ ਪਹਿਲਾਂ ਆਪਾਂ ਸੀ ਵੀਡ ਵਰਤ ਕੇ ਦੇਖਿਆ ਸੀ ਪਿਛਲੇ ਸਾਲ, ਉਹਦਾ ਵੀ ਰਿਜ਼ਲਟ ਬਹੁਤ ਵਧੀਆ ਸੀ, ਉਹ ਵੀ ਸਮੁੰਦਰ ਦੇ ਵਿੱਚੋਂ ਕੱਢ ਕੇ ਬਣਾਉਂਦੇ ਨੇ, ਤੇ ਇਹਦਾ ਵੀ ਰਿਜ਼ਲਟ ਬਹੁਤ ਚੰਗਾ ਲੱਗਿਆ ਆਪਾਂ ਨੂੰ, ਤੇ ਬਹੁਤ ਵਧੀਆ ਰਿਜ਼ਲਟ ਆ, ਕਣਕ ਪੂਰੀ ਕਾਇਮ। ਤੇ ਇੱਕ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਵੈਸੇ ਵੀ ਬੂਟਾ ਵੱਧ ਮਾਰਦੀ ਹੈ। ਇੱਧਰ ਵੀ ਆਪਣੇ ਦੋਸਤ ਨੇ ਬੀਜੀ ਸੀ ਕਣਕ ਸੁਪਰ ਸੀਡਰ ਨਾਲ, ਬਹੁਤ ਚੰਗਾ ਬੂਟਾ ਇਹਦਾ ਮਾਰਿਆ ਗਾ। ਹੁਣ ਆਪਾਂ ਬਸ ਤੋੜ ਕੇ ਸਬਜ਼ੀ ਤੇ ਫਿਰ ਉੱਧਰ ਨੂੰ ਚੱਲਦੇ ਆਂਗੇ ਤਲਵੰਡੀ ਸਾਬੋ ਨੂੰ। ਸਭ ਤੋਂ ਜ਼ਰੂਰੀ ਚੀਜ਼ਾਂ ਨੇ ਇਹ, ਖੇਤ ਦਾ ਸਤਿਕਾਰ, ਨਵਾਂ ਸਾਲ ਹੈ, ਤੇ ਦੂਸਰਾ ਨੰਬਰ ਵਾਹਿਗੁਰੂ ਦਾ ਧੰਨਵਾਦ ਵੀ ਜਿਹਨੇ ਆਪਾਂ ਨੂੰ ਵਧੀਆ ਰੋਟੀ ਪਾਣੀ ਜੋਗੇ ਕਰਤਾ।
ਉੱਥੇ ਮੱਥਾ ਟੇਕਣਾ ਜ਼ਰੂਰੀ ਜ਼ਰੂਰੀ ਹੈ, ਕਿਉਂਕਿ ਨਵਾਂ ਸਾਲ, ਇੱਕ ਸਾਲ ਤੋਂ ਵਾਪਸ ਆਉਣਾ ਦੁਬਾਰੇ। ਵੈਸੇ ਵੀ ਤਾਂ ਚਲੋ ਆਪਾਂ ਗੁਰੂ ਘਰ ਜਾਂਦੇ ਹਾਂ, ਖੇਤ ਵੀ ਵੈਸੇ ਆਪਾਂ ਰੋਜ਼ ਜਾਂਦੇ ਹਾਂ, ਪਰ ਇੱਕ ਦਿਨ ਇਹ ਖਾਸ ਹੀ ਹੈ ਬਸ ਵੀ ਹਾਂ ਨਵਾਂ ਸਾਲ ਹੈ ਤਾਂ ਆਪਾਂ ਨਵੇਂ ਸਾਲ ਨੂੰ ਜ਼ਰੂਰ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਹਾਂ, ਵੀ ਨਵੇਂ ਸਿਰੇ ਤੋਂ ਹਰੇਕ ਚੀਜ਼ ਨੂੰ ਸ਼ੁਰੂਆਤ ਕਰਦੇ ਹਾਂ। ਤੇ ਆਪਾਂ ਧਨੀਆ ਬੀਜਿਆ ਸੀ ਵਿਚਾਲੇ, ਬਹੁਤ ਸੋਹਣਾ ਹਰਾ ਹੋਇਆ, ਗਾਹਾਂ ਇਹਦੇ ਚੰਗੇ ਪੂਰੇ ਪੈਸੇ ਵੱਟੇ ਜਾਣਗੇ। ਤੇ ਛੋਲੂਆ ਵੀ ਆਪਣਾ ਪੂਰਾ ਚੰਗਾ ਹੋ ਗਿਆ ਤੇ ਮਟਰ ਵੀ ਪੂਰੇ ਚੰਗੇ ਹੋ ਗਏ। ਕਈ ਵਿੱਚ ਕਮੈਂਟ ਵੀ ਕਰਨ ਲੱਗੇ ਸੀ ਵੀ ਖੇਤ ਬਾਈ ਯਾਰ ਵਿਆਹ ਕਾਹਦਾ ਲਵੇ ਲੱਗ ਗਿਆ, ਖੇਤ ਦਾ ਖੇੜ। ਉਹ ਨਹੀਂ ਬਾਈ, ਖੇਤ ਬਿਨਾਂ ਕੀ ਹੈ ਯਾਰ, ਦੇਖੋ ਹਨਾ, ਇਸੇ ਹੀ ਆਪਣੀ ਰੋਜ਼ ਦੀ ਰੋਟੀ ਹੈ, ਇਹਦੇ ਨਾਲ ਹੀ ਸਾਰਾ ਕੁਝ ਚੱਲਦਾ ਹੈਗਾ। ਤੇ ਥੋੜ੍ਹੇ ਜਿਹੇ ਚਲੋ ਇਹ ਨਹੀਂ ਕਹਿੰਦਾ ਮੈਂ ਪਿਛਲੇ ਸਾਲ ਨਾਲੋਂ ਵੱਧ ਉਲਝੇ ਹੋਏ ਆ ਜ਼ਰੂਰ, ਪਰ ਨਾਲ ਨਾਲ ਬਈ ਖਿਆਲ ਪੂਰਾ ਇਹਦਾ। ਇਹ ਨਹੀਂ ਹੈਗਾ ਵੀ ਆਪਾਂ ਯਾਰ ਇਹਦਾ ਕੋਈ ਖਹਿੜਾ ਹੀ ਛੱਡਤਾ। ਮਟਰ ਵੀ ਆਪਣੇ ਫਲਾਵਰਿੰਗ ਸਟੇਜ 'ਤੇ ਆ, ਪੂਰੇ ਸੋਹਣੇ ਆ, ਬਹੁਤ ਚੰਗੇ ਆ। ਤੇ ਦੂਸਰਾ ਨੰਬਰ ਇਹ ਆ, ਆਪਾਂ ਨਾ ਜਿਹੜੀ ਆਪਾਂ ਮਟਰ ਬੀਜਦੇ ਹਾਂ, ਤੁਹਾਨੂੰ ਕਿਹਾ ਸੀ ਨਾ ਆਪਾਂ ਕੋਰ ਹੀ ਰੱਖਦੇ ਹਾਂ। ਦੇਖੋ ਫਲਾਵਰ ਵੀ ਇਹਨਾਂ ਤੇ ਵਧੀਆ ਆ ਚੁੱਕੇ ਆ ਸਾਰਿਆਂ ਤੇ। ਕੋਰ ਰੱਖਦੇ ਆਂਗੇ, ਟੇਸਟ ਦਾ ਫਰਕ ਪੈਂਦਾ, ਥੋੜ੍ਹਾ ਜਿਹਾ ਰੇਟ ਵੱਧ ਮਿਲ ਜਾਂਦਾ, ਕਿਉਂਕਿ ਦੇਖੋ ਇਹਦੇ 'ਚ ਕੁਛ ਪੈਣਾ ਤਾਂ ਹੈ ਨਹੀਂ ਫਰਟੀਲਾਈਜ਼ਰ, ਤੇ ਇਹ ਇੱਦਾਂ ਹੀ ਹੁੰਦੇ ਆ ਬਸ। ਇਹ ਆਪਾਂ ਨੂੰ ਇਹ ਵੀ ਨਹੀਂ ਕੋਈ ਲਾਲਚ ਹੈਗਾ ਵੀ ਇੱਕ ਵੀ ਆਪਾਂ ਇੰਨੇ ਕੁ ਵੱਟ ਲਈ ਝਾੜ ਲੈਣਾ ਇਹਨਾਂ ਦਾ, ਆਪਾਂ ਨੂੰ ਉਹ ਚੀਜ਼ ਦਾ ਕੋਈ ਲਾਲਚ ਨਹੀਂ। ਬਸ ਆਪਣਾ ਇੱਕ ਹੈਗਾ ਵੀ ਇਹ ਜਿਹੜਾ ਥਾਂ ਪਿਆ ਹੈਗਾ, ਇਹਦੇ 'ਚ ਆਪਾਂ ਇੰਟਰ ਕ੍ਰੋਪਿੰਗ ਕਰਕੇ ਬਸ ਚਾਰ ਪੈਸੇ ਵੱਧ ਵੱਟ ਲੈਂਦੇ ਹਾਂ। ਦੇਖੋ ਇੱਧਰ ਵੀ ਫਲਾਵਰ ਪੂਰੇ ਚੱਕ ਰੱਖੇ ਆ ਮਟਰਾਂ ਨੇ। ਕੋਰ ਰਹਿੰਦੀ ਆ, ਮਿਠਾਸ ਵੱਧਦੀ ਹੈ, ਗ੍ਰਾਹਕ ਪਸੰਦ ਕਰਦਾ ਆਟੋਮੈਟਿਕ ਇਹਨਾਂ ਨੂੰ। ਤੇ ਬਸ ਇਹੀ ਚੱਕਰ ਕਰਕੇ ਆਪਾਂ ਇਹਨਾਂ ਨੂੰ ਕੋਰ ਹੀ ਰੱਖਦੇ ਹਾਂ। ਵੈਸੇ ਖੇਤ ਦਾ ਵੀ ਪੂਰਾ ਖਿਆਲ ਹੈ, ਖੇਤ ਦਾ ਖਿਆਲ ਖੂਲ ਦੀ ਤਾਂ ਗੱਲ ਛੱਡੋ, ਪੂਰਾ ਖਿਆਲ ਰੱਖਦੇ ਹਾਂ ਖੇਤ ਦਾ ਵੀ ਜਿੰਨਾ ਹੋ ਸਕਦਾ। ਤੇ ਹੁਣ ਥੋੜ੍ਹਾ ਜਿਹਾ ਐਵੇਂ ਆ, ਬੱਲਾਂ ਵੀ ਦੇਖੋ ਆਪਣੀ ਗਰੋਥ ਬਹੁਤ ਜ਼ਿਆਦਾ ਹੈਗੀ, ਪੂਰੀਆਂ ਵੱਡੀਆਂ ਵੱਡੀਆਂ ਹੋ ਰਹੀਆਂ, ਵਿੱਚ ਚੱਲ ਪਈਆਂ ਖਾਲੀਆਂ ਨੂੰ। ਇਹ ਤੋਂ ਬਿਨਾਂ ਤਾਂ ਬਾਈ ਕੀ ਬਣਦਾ, ਇਹਦੇ ਨਾਲ ਹੀ ਸਾਰਾ ਘਰ-ਬਾਰ ਚੱਲਦਾ ਹੈਗਾ। ਤੇ ਇਹਦਾ ਤਾਂ ਪੂਰਾ ਖਿਆਲ ਰੱਖਿਆ ਹੋਇਆ ਹੈਗਾ। ਕਈਆਂ ਨੂੰ ਐ ਹੋ ਗਿਆ ਵੀ ਕਿਤੇ ਵਿਆਹ ਕਾਹਦਾ ਹੋ ਗਿਆ, ਕਹਿੰਦੇ ਸੀ ਕਿ ਮੈਨੂੰ ਕਹਿ ਦਿੰਦੇ ਸੀ ਪਹਿਲਾਂ ਵੀ ਕੰਮੋਂ ਜਾਏਗਾ, ਨਹੀਂ ਵੀ ਹਾਲੇ ਤਾਂ ਹੋਇਆ ਵੀ ਨਹੀਂ, ਕਹਿੰਦੇ ਵੀ ਪਹਿਲੇ ਤੂੰ ਤਾਂ ਕੰਮ ਛੱਡਣ ਲੱਗ ਗਿਆ। ਨਹੀਂ ਬਾਈ, ਇਹੋ ਜਿਹੀ ਕੋਈ ਗੱਲ ਨਹੀਂ, ਇਹਦਾ ਪੂਰਾ ਖਿਆਲ ਹੈਗਾ। ਗੇੜਾ ਮੈਂ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਮਾਰ ਕੇ ਜਾਂਦਾ, ਇਹਤੇ ਆਉਣੀ ਆਉਣਾ ਗਾ ਸੀ, ਕਿਉਂਕਿ ਮਟਰ ਵੀ ਦੋ ਤਿੰਨ ਉਹਦੇ 'ਚ ਬੀਜੇ ਹੋਏ ਆ। ਦੇਖੋ ਇਹਨਾਂ ਨੇ ਹਲੇ ਫਲਾਵਰ ਚੱਕੇ ਨਹੀਂ ਹੈਗੇ, ਇਹ ਥੋੜ੍ਹੇ ਜਿਹੇ ਪਛੇਤੇ ਕਰਤੇ ਸੀ ਆਪਾਂ, ਚਾਰ ਪੰਜ ਉਹਦੇ 'ਚ ਬੀਜੇ ਹੋਏ ਹੈਗੇ। ਆ ਵੀ ਤੋੜ ਲਾ, ਬੈਂਗਣੀ ਵੀ ਹੁਣ ਬਹੁਤ ਜੋਰਾ ਸੋਰਾ, ਤੇ ਮਟਰ ਵੀ ਬਹੁਤ, ਆਹ ਟਮਾਟਰ ਵੀ ਬਹੁਤ ਸੋਹਣੇ ਹੋ ਗਏ ਨਾ। ਤੇ ਆਹ ਲਸਣ ਦੇਖ ਲਓ ਬਈ, ਉਹ ਵੱਡੇ ਨਲੀ ਵਾਲਾ ਬਹੁਤ ਚੰਗਾ ਲਸਣ ਵੀ। ਤੇ ਆਪਾਂ ਜਿਹੜਾ ਪਤਾ ਧਨੀਆ ਬੀਜਿਆ ਸੀ ਯਾਰ, ਉਹ ਬਹੁਤ ਸੋਹਣਾ ਹਰਾ ਹੋਇਆ ਹੈਗਾ ਨਾ। ਤੇ ਹੁਣ ਆਪਾਂ ਚੱਲਦੇ ਹਾਂ ਖੇਤ ਆ, ਦੇ ਲਿਆ ਗੇੜਾ, ਨਾਲੇ ਗੋਭੀ ਤੋੜਦੀ ਘਰ ਵਾਸਤੇ। ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਨਾ ਆਪਾਂ ਵੀ ਜਦੋਂ ਆਪਾਂ ਕੋਈ ਸਬਜ਼ੀ ਲਾ ਕੇ ਰੱਖਦੇ ਹਾਂ, ਘਰ ਨੂੰ ਸਬਜ਼ੀ ਨਹੀਂ ਮੁੱਕਦੀ ਪਹਿਲਾਂ ਤਾਂ। ਤੇ ਕੋਈ ਸਬਜ਼ੀ ਕਦੇ ਚਲੋ ਜੀ ਕਰਦਾ ਲੈ ਵੀ ਲੈ ਜਾਂਦੇ ਹਾਂ ਹਨਾ, ਕਈ ਵਾਰੀ। ਹੁਣ ਜਿਵੇਂ ਮਟਰ ਮੂਟਰ ਆਪਣੇ ਭਾਈ ਹਲੇ ਹੈ ਹੀ ਨਹੀਂ ਗੇ, ਲੈ ਵੀ ਆਉਣੇ ਹੈਗੇ, ਪਰ ਜਿਵੇਂ ਘਰ ਦੀ ਚੀਜ਼ ਆ ਤਾਂ ਉਹ ਵਧੀਆ ਹੀ ਹੁੰਦੀ ਹੈਗੀ। ਇਸ ਵਾਰ ਆਪਣੀ ਇਹ ਗੋਭੀ ਸੀ ਜਿਹੜੀ ਪਿਛੇ ਉਹ ਜਦੋਂ ਰੇਟ ਹੋ ਗਿਆ, ਘੱਟ ਗਿਆ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਸਾਡਾ ਕਦੇ ਉਹ ਨਹੀਂ ਹੁੰਦਾ, ਠੀਕ ਹੈ। ਇਹਦੇ ਚੋਂ ਪੈਸੇ ਵੀ ਬਹੁਤ ਚੰਗੇ ਵੱਟੇ ਗਏ, ਪਰ ਜਦੋਂ ਰੇਟ ਜਮਾਂ ਜ਼ੀਰੋ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ, ਕਿਉਂਕਿ ਕੁਛ ਕੁ ਆਪਣਾ ਘਰ ਦਾ ਵੀ ਕੰਮ ਸੀ, ਆਪਾਂ ਖਹਿੜਾ ਛੱਡਤਾ ਬਸ। ਇਹ ਖੜ੍ਹੀ ਖੜ੍ਹੀ ਫਿਰ ਇੱਦਾਂ ਹੀ ਉਹ ਹੋ ਗਈ। ਬਸ ਹੁਣ ਇਹਨੂੰ ਸਾਰੀ ਨੂੰ ਉਹ ਕਰਕੇ, ਇਹ ਤੋਂ ਚਲੋ ਪੈਸੇ ਤਾਂ ਪਹਿਲਾਂ ਹੀ ਵਧੀਆ ਵੱਟੇ ਗਏ, ਕਿਉਂਕਿ ਉਹ ਤਾਂ ਬਹੁਤ ਚੰਗੇ ਰੇਟ 'ਚ ਵੇਚ ਗਏ ਸੀ ਇਹ 'ਚੋਂ ਗੋਭੀ। ਪਰ ਹੁਣ ਜਿਹੜਾ ਪਿਛਲਾ ਇਹਦੇ 'ਚ ਆਪਾਂ ਇਹਨੂੰ ਦੋ ਵਾਰੀ ਚਲਾਇਆ ਹੋਇਆ ਸੀ, ਹੁਣ ਦੁਬਾਰੇ ਇਹਨੂੰ ਵਿੱਚ ਹੀ ਸਾਰੀ ਨੂੰ ਵਾਹ ਕੇ ਬਸ ਇੱਕ ਦੋ ਦਿਨਾਂ ਤੱਕ ਇਹਨੂੰ ਸਾਰੀ ਨੂੰ ਬਹਾ ਦੇਣਾ ਗਾ ਆਪਾਂ ਵਿੱਚ ਹੀ, ਤੇ ਉਸ ਤੋਂ ਬਾਅਦ ਫਿਰ ਇਹ ਇਹਨੂੰ ਆਪਾਂ ਉਹ ਕਰਾਂਗੇ, ਉਸ ਤੋਂ ਬਾਅਦ ਬਸ ਇਹਦੇ 'ਚ ਆਪਾਂ ਚੌਲੇ ਭਰਿੰਡੀਆਂ ਅਗੇਤੇ ਲਾਵਾਂਗੇ। ਤੇ ਥੋੜ੍ਹੀ ਜਿਹੀ ਸਾਂਭ ਸੰਭਾਲ ਤਾਂ ਖੇਤ ਦੀ ਚਲੋ ਘੱਟ ਹੋ ਰਹੀ ਆ, ਆਪਾਂ ਵੀ ਮੰਨਦੇ ਹਾਂ ਇਹ ਗੱਲ ਨੂੰ, ਕਿਉਂਕਿ ਬੰਦਾ ਕੁਛ ਕੁ ਚੀਜ਼ਾਂ 'ਚ ਇਹੋ ਜਿਹੀਆਂ 'ਚ ਉਲਝ ਜਾਂਦਾ ਗਾ। ਤੇ ਜਦੋਂ ਵਿਆਹ ਦੇ ਕੰਮ ਵੀ ਤੁਹਾਨੂੰ ਪਤਾ ਹੀ ਇਹੋ ਜਿਹੇ ਹੁੰਦੇ ਹੈਗੇ, ਤੇ ਤਾਂ ਕਰਕੇ ਥੋੜ੍ਹੇ ਉਲਝੇ ਤਾਂ ਪਏ ਆ। ਸਾਂਭ ਸੰਭਾਲ ਵੀ ਘੱਟ ਹੋ ਰਹੀ ਹੈ। ਇੱਧਰੋਂ ਜਿਹੜੀ ਆਪਾਂ ਗੰਢਿਆਂ ਦੀ ਪਨੀਰੀ ਬੀਜੀ ਸੀ, ਇਹਦੀ ਵੀ ਸਾਂਭ ਸੰਭਾਲ 'ਚ ਵੀ ਹਲੇ ਕੱਖ ਕੁੱਖ ਕੱਢਣ ਵਾਲੇ ਹੋਏ ਪਏ ਹੈਗੇ, ਕੱਖ ਵਾਹਵਾ ਹੋਏ ਪਏ ਆ। ਪਰ ਕਰੀਏ ਵੀ ਕੀ ਬਈ, ਫਿਰ ਕੰਮ ਹੀ ਕੁਛ ਇਹੋ ਜਿਹੇ ਹੋ ਜਾਂਦੇ ਨੇ। ਹਲੇ ਆ ਰਿਸ਼ਤੇਦਾਰੀਆਂ 'ਚ ਬਹੁਤ ਥਾਂ ਜਾਣ ਵਾਲਾ ਵੀ ਰਹਿੰਦਾ, ਪਰ ਐਦਾਂ ਨਹੀਂ ਹੈਗਾ ਵੀ ਜੰਮੀ ਛੱਡਤਾ ਕੰਮ, ਪਰ ਕੰਮ ਤਾਂ ਕਰਦੇ ਹੈਗੇ। ਬਸ ਇੱਕ ਦੋ ਦਿਨਾਂ ਤੱਕ ਜਦੋਂ ਧੁੱਪ ਜੀ ਕੱਢ ਲਈ ਮਾਲਕ ਨੇ, ਤਾਂ ਆਪਾਂ ਫਿਰ ਦੁਬਾਰੇ ਫੇਰ ਕੰਮ ਦੀ ਸ਼ੁਰੂਆਤ ਕਰਾਂਗੇ ਜ਼ਰੂਰ। ਅੱਜ ਤਲਵੰਡੀ ਸਾਬੋ ਵੀ ਪਹੁੰਚ ਗਏ ਆਪਾਂ ਗੁਰੂ ਘਰੇ। ਨਵੇਂ ਸਾਲ ਤੇ ਬੜੀ ਸੰਗਤ ਆਈ ਆ ਨਾ, ਜਿੰਨੀ ਆਪਾਂ ਕਹਿ ਦਈਏ ਨਵੇਂ ਸਾਲ ਤੇ ਬਹੁਤ ਜ਼ਿਆਦਾ ਸੰਗਤ ਪਹੁੰਚੀ ਆ, ਬਹੁਤ ਇਕੱਠ ਆ, ਦੂਰ ਤੱਕ ਲਾਈਨਾਂ ਲੱਗ ਰਹੀਆਂ ਨੇ ਮੰਮੀ, ਹਨਾ? ਬਹੁਤ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਪਈਆਂ ਨੇ। ਨਵੇਂ ਸਾਲ ਕਰਕੇ ਬਹੁਤ ਉਹ ਕਰਿਆ ਹੈਗਾ ਇਕੱਠ ਤਾਈ ਭਾਰੀ ਹੋ ਰਿਹਾ ਇੱਥੇ ਗੁਰੂ ਘਰ ਦੇ ਵਿੱਚ। ਪਹਿਲਾਂ ਦੇਗ ਦੂਗ ਕਰਵਾਉਣੇ ਆ, ਫਿਰ ਮੱਥਾ ਟੇਕਦੇ ਆ, ਫਿਰ ਸੇਵਾ ਸੂਵਾ ਕਰਾਂਗੇ ਥੋੜ੍ਹਾ ਚਿਰ। ਸਾਰਾ ਇਤਿਹਾਸ। ਬਹੁਤ ਜ਼ਿਆਦਾ ਇਕੱਠ ਅੱਜ ਗੁਰੂ ਘਰ। ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਸਾਰੇ ਮੱਥਾ ਟੇਕੀ ਜਾਂਦੇ। ਆ ਗਏ ਆਪਾਂ ਗਊਸ਼ਾਲਾ ਦੇ ਵਿੱਚ। ਬਹੁਤ ਗਾਵਾਂ ਨੇ ਇੱਥੇ ਤਾਂ, ਬਹੁਤ ਜ਼ਿਆਦਾ ਗਾਵਾਂ ਨੇ, ਹਨਾ? ਕਿੰਨੀਆਂ ਗਾਵਾਂ ਨੇ ਜੀ ਉਰੇ? ਉਰੇ ਕਿੰਨੀਆਂ ਗਾਵਾਂ?
ਗਾਵਾਂ ਹੈਗਾ ਜੀ ਟੋਟਲ ਨੌ ਸੌ ਪਸ਼ੂ ਹੈ।
ਨੌ ਸੌ ਆ। ਆ ਦੇਖੋ, ਇੰਨੀਆਂ ਗਾਵਾਂ ਨੇ ਉਰੇ, ਬਹੁਤ ਜ਼ਿਆਦਾ ਗਾਵਾਂ ਨੇ। ਪਰਮਾਤਮਾ ਦੇ ਹੱਥੋਂ ਕੋਈ ਚੰਗਾ, ਆਪਣੇ ਹੱਥੋਂ ਕੋਈ ਚੰਗਾ ਕੰਮ ਕਰਾਵੇ। ਹੁਣ ਗਊਸ਼ਾਲਾ ਦੇ ਵਿੱਚ ਆਪਾਂ ਪਸ਼ੂਆਂ ਨੂੰ ਨੀਰਾ ਪਾਉਣ ਆਏ ਹਾਂ ਅੱਜ। ਵਿਚਾਰੇ ਕਿਵੇਂ ਦੇਖਦੇ ਪਾਈ ਹੈ ਨਾ ਇਹਨਾਂ ਨੂੰ ਲਿਆ ਕੇ ਜਰਕਤ ਨੇ।
ਮਾਸੂਮ ਗਾਈਆਂ ਨੇ ਯਾਰ, ਇੰਨਾ ਜ਼ਿਆਦਾ ਨੌ ਸੌ ਪਸ਼ੂ ਆ ਕਹਿੰਦੇ ਸਾਡੇ ਕੋਲੇ।
ਮੈਂ ਬੱਠਲ ਭਰ ਕੇ ਲਾ।
ਲਿਆ ਨੌ ਸੌ ਪਸ਼ੂ ਆ ਟੋਟਲ। ਤੇ ਧੰਨ ਇਹਨਾਂ ਦਾ ਵੀ ਯਾਰ ਵੀ ਸਾਰੇ ਸਾਂਭਦੇ ਆ ਵਿਚਾਰੇ, ਬਹੁਤ ਹੀ ਜ਼ਿਆਦਾ ਸੇਵਾ ਕਰਦੇ ਉਰੇ ਆ ਕੇ ਬਹੁਤ ਸਾਰੇ। ਆਪਾਂ ਕਹਿੰਦੇ ਕਿਵੇਂ ਪਸ਼ੂ ਕਿੱਧਰ ਗਏ, ਬਹੁਤ ਹਾਲੇ ਵੀ ਗਊਸ਼ਾਲਾ ਦੇ ਵਿੱਚ ਬਹੁਤ ਖੜੀਆਂ ਦੇਸੀ ਗਾਈਆਂ। ਦੇਖੋ ਸਾਰੀਆਂ ਹੀ ਦੇਸੀ ਨੇ ਇਹ, ਆਹ ਰਾਠੀ ਦੀਆਂ ਦੇਸੀ ਨੇ, ਸਾਰੇ ਤਰ੍ਹਾਂ ਦੀਆਂ ਗਾਈਆਂ ਹੈਗੀਆਂ ਨੇ ਹਾਲੇ ਵੀ ਉਰੇ ਗਊਸ਼ਾਲਾ ਦੇ ਵਿੱਚ। ਨਵਾਂ ਸਾਲ ਸੀ, ਬਹੁਤ ਸੋਹਣਾ ਲੰਘਿਆ ਅੱਜ ਦਿਨ ਸਾਰਾ। ਤੇ ਘਰੇ ਪਹੁੰਚ ਗਏ ਆਪਾਂ, ਗੁਰਦੁਆਰੇ ਵੀ ਜਾਏ, ਖੇਤ ਵੀ ਜਾਏ, ਗਊਸ਼ਾਲਾ ਵੀ ਜਾਏ। ਸਾਰੇ ਦਿਨ ਇਹੋ ਜਿਹੇ ਲੰਘਣ, ਵਧੀਆ ਹੱਸਦੇ ਖੇਡਦੇ ਦਾ ਦਿਨ ਲੰਘਿਆ। ਮੰਮੀ ਡੈਡੀ ਨਾਲ ਵੀ ਵਧੀਆ ਗੱਲਾਂ ਬਾਤਾਂ ਚੱਲੀਆਂ ਅੱਜ, ਥੋੜ੍ਹਾ ਟਾਈਮ ਮੰਮੀ ਡੈਡੀ ਨਾਲ ਹੁਣ ਬੈਠੇ ਰਹੇ। ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ, ਮਿਲਦੇ ਹਾਂ ਅਗਲੇ ਵਲੌਗ 'ਚ। ਤੇ ਪਿਆਰ ਸਾਰੇ ਜ਼ਰੂਰ ਦਿਆ ਕਰੋ ਵਲੌਗ ਨੂੰ, ਕਮੈਂਟ ਲਾਜ਼ਮੀ ਕਰਿਆ ਕਰੋ ਤੇ ਕਿੱਥੋਂ ਦੇਖ ਰਹੇ ਹੋ ਇਹ ਵੀ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।